ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਸਾਡੇ ਮੁਲਕ 'ਚ ਜੋਤਿਸ਼ ਵਿਗਿਆਨ ਦੀ ਥਾਂ ਤੇ ਧਾਰਮਿਕ ਆਸਥਾ ਦੇ ਨਾਲ ਜੋੜਿਆ ਜਾਂਦਾ ਹੈ। ਇਸ ਕਰਕੇ ਬਹੁਤ ਵੱਡਾ ਹਿੱਸਾ ਜੋਤਿਸ਼ ਨੂੰ ਨਹੀਂ ਮੰਨਦਾ ਜਾਂ ਉਹਦੇ ਤੇ ਕਿੰਤੂ ਪਰੰਤੂ ਤੇ ਸਵਾਲ ਕਰਦਾ ਹੈ। ਪਿਛਲੇ ਕੁਝ ਸਾਲਾਂ ਦੌਰਾਨ ਪੰਜਾਬੀ ਸਿੱਖ ਬਰਾਦਰੀ ਚੋਂ, ਸਿੱਖਾਂ ਚੋਂ ਜਾਂ ਅੱਗੇ ਕਹੀਏ ਤੇ ਜੱਟਾਂ ਚੋਂ ਵੀ ਤੁਹਾਨੂੰ ਬਹੁਤ ਸਾਰੇ ਬੰਦੇ ਜੋਤਿਸ਼ 'ਚ ਮੰਨਣ ਵਾਲੇ ਜਾਂ ਨਾ ਮੰਨਣ ਤੇ ਗੱਲ ਕਰਨ ਵਾਲੇ ਮਿਲਣਗੇ। ਪਰ ਮੈਂ ਪਹਿਲੀ ਵਾਰ ਕਿਸੇ ਐਸੇ ਜੋਤਿਸ਼ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਜੋ ਆਪ ਸਿੱਖ ਪਰਿਵਾਰ ਤੋਂ ਤੇ ਜੱਟ ਪਰਿਵਾਰ ਤੋਂ ਬਿਲੋਂਗ ਕਰਦੇ ਹੈ। ਅੱਜ ਉਹਨਾਂ ਨੂੰ ਸਿੱਧੇ ਤੇ ਸਪਸ਼ਟ ਸਵਾਲ ਕਰਾਂਗੇ ਕਿ ਆਖਰ ਇਹ ਵਿਗਿਆਨ ਹੈ ਕਿ ਧਾਰਮਿਕ ਆਸਥਾ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ, ਸਾਡੀਆਂ ਜ਼ਿੰਦਗੀਆਂ ਦੇ ਉੱਤੇ ਕਿਵੇਂ ਅਸਰ ਪਾਉਂਦਾ ਹੈ, ਨਛੱਤਰ ਕੀ ਹੁੰਦੇ ਹੈ, ਇਹਦੀ ਪਰਿਭਾਸ਼ਾ ਕੀ ਹੈ, ਜਿਹੜੇ ਗ੍ਰਹਿਾਂ ਤੋਂ ਡਰਾਇਆ ਜਾਂਦਾ ਹੈ ਕਿ ਮੰਗਲ ਤੋਂ ਤਾਂ ਖਾਸ ਤੌਰ ਤੇ ਸ਼ਨੀ ਤੋਂ ਡਰਾਇਆ ਜਾਂਦਾ ਹੈ, ਇਹ ਡਰ ਕਿਉਂ ਪੈਦਾ ਹੁੰਦੇ ਹੈ, ਮੰਗਲੀਕ ਕੌਣ ਹੁੰਦਾ ਹੈ। ਬਹੁਤ ਸਾਰੇ ਐਸੇ ਸਵਾਲ ਜਿਹੜੇ ਰੋਜ਼ਮਰਾ ਦੀ ਜ਼ਿੰਦਗੀ 'ਚ ਤੁਸੀਂ ਤੇ ਮੈਂ ਸੁਣਦੇ ਹਾਂ, ਕਰਦੇ ਹਾਂ, ਕਈ ਮੰਨਦੇ ਆ, ਕਈ ਇਗਨੋਰ ਕਰਦੇ ਆ। ਅੱਜ ਗੱਲਬਾਤ ਕਰਾਂਗੇ। ਜੱਸੀ ਮਾਨ ਜੀ ਪੰਜਾਬ ਤੋਂ ਇੱਕ ਵੱਡੇ ਜੋਤਿਸ਼ ਨੇ, ਜਿਹੜੇ ਇਸ ਇੰਡਸਟਰੀ ਦੇ ਵਿੱਚ ਇੱਕ ਫੀਮੇਲ ਹੋਣ ਦੇ ਨਾਤੇ ਤੇ ਫਿਰ ਇੱਕ ਉਹ ਸ਼ਰੇਆਮ ਹੀ ਕਹਿੰਦੇ ਆ ਕਿ ਮੈਂ ਜੱਟ ਪਰਿਵਾਰ ਤੋਂ ਹੋ ਕੇ ਇਸ ਕੰਮ 'ਚ ਆ, ਤਾਂ ਕਿਉਂ ਆ, ਇਹਦਾ ਜਵਾਬ ਲਵਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਠੀਕ ਹੋ ਤੁਸੀਂ?
ਹਾਂਜੀ, ਵਧੀਆ ਜੀ, ਵਧੀਆ ਸਿਮਰਜੋਤ, ਠੀਕ ਠਾਕ।
ਤੁਸੀਂ ਜੱਸੀ ਮਾਨ, ਮਾਨਾਂ ਦੀ ਕੁੜੀ, ਇਸ ਕੰਮ 'ਚ ਕਿਵੇਂ ਆ ਗਈ?
ਅਸਲ ਦੇ ਵਿੱਚ ਇਹ ਇੱਕ ਮਤਲਬ ਪ੍ਰੈਕਟੀਕਲੀ ਤੌਰ ਤੇ ਹੋਇਆ, ਕਿਉਂਕਿ ਮੈਂ ਤੋਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਮੈਂ ਕੰਪਿਊਟਰ ਇੰਜੀਨੀਅਰਿੰਗ ਕੀਤੀ ਹੋਈ ਸੀ ਤੇ ਮੈਂ ਜੌਬ ਕਰਦੀ ਸੀ, ਬੜੇ ਵਧੀਆ ਆਰਾਮ ਨਾਲ ਚੱਲਦੀ ਸੀ ਜੌਬ, ਬੈਂਕ 'ਚ ਜੌਬ ਕਰਦੀ ਸੀ। ਤਾਂ ਕੀ ਹੋਇਆ, ਮੇਰੇ ਇਨ-ਲਾਜ਼ ਕਾਫੀ ਮੰਨਦੇ ਆ ਐਸਟ੍ਰੋਲੋਜੀ ਨੂੰ, ਮੇਰੀ ਸੱਸ ਬਹੁਤ ਮੰਨਦੇ ਆ। ਤੇ ਉਹਨਾਂ ਨੇ ਏਦਾਂ ਹੀ ਮੈਂ ਦੱਸਿਆ ਪਹਿਲਾਂ ਵੀ ਕਿ ਮੈਂ ਜੋਤਸ਼ੀ ਕੋਲ ਗਈ ਕਿਸੇ ਕੋਲ, ਤੇ ਉਹਨੇ ਕਿਹਾ, ਮਤਲਬ ਮੈਂ ਇਹ ਮੰਨਦੀ ਆ, ਹੁਣ ਮੈਂ ਬਹੁਤ ਸਟਰੋਂਗਲੀ ਮੰਨਦੀ ਆ ਕਿ ਹਰ ਚੀਜ਼ ਦਾ ਵਕਤ ਹੈ। ਤੇ ਉਹਨੇ ਇਹੀ ਚੀਜ਼ ਦੱਸਿਆ ਕਿ ਹਜੇ ਵਕਤ ਨਹੀਂ ਆ, ਜਦੋਂ ਵਕਤ ਆਇਆ ਉਦੋਂ ਸਭ ਕੁਝ ਠੀਕ ਹੋ ਜਾਊਗਾ। ਪਰ ਮੈਂ ਤਾਂ ਜੋਤਸ਼ੀ ਤੋਂ ਇਹ ਪੁੱਛਣ ਜਾਂਦੀ ਸੀ ਨਾ ਕਿ ਕਦੋਂ ਹੋਏਗਾ, ਹੋ ਜਵੇ, ਤੂੰ ਦੱਸ ਹੋ ਜਵੇ, ਇਹ ਕੰਮ ਮੇਰਾ ਹੋ ਜਵੇ। ਆਮ ਤੌਰ ਤੇ ਆਪਾਂ ਜੋਤਸ਼ੀ ਕੋਲੇ ਪੁੱਛਣ ਜਾਂਦੇ ਆ ਕਿ ਸਾਡਾ ਜੀ ਕੰਮ ਕਰ ਦਿਓ, ਹਨਾ। ਤਾਂ ਮੈਂ ਉਹਨੂੰ ਕਿਹਾ ਸਾਡਾ ਬਾਹਰ ਦਾ ਬਣ ਜਾਵੇ, ਬਸ ਤੂੰ ਐਂ ਕਰ ਦੇ ਕੁਛ। ਤੇ ਉਹਨੇ ਕਹਿਣਾ ਬਣ ਜੂਗਾ, ਬਸ ਬਣ ਜੂਗਾ। ਚਲੋ ਬਣਿਆ ਤੇ ਹੈ ਨਹੀਂ, ਪਰ ਉਹਨੇ ਮੈਨੂੰ ਇੱਕ ਗੱਲ ਜਿਹੜੀ ਬਹੁਤ ਸਟਰੋਂਗਲੀ ਕਹੀ ਕਿ ਜਦੋਂ ਤੇਰੇ ਬੇਟਾ ਹੋਇਆ ਜਾਂ 2006 ਤੋਂ ਬਾਅਦ ਤੇਰੇ ਵਧੀਆ ਹੋ ਜਾਊਗਾ ਸਾਰਾ ਕੁਝ, ਘਰ ਬਣੂ, ਮਕਾਨ ਬਣੂ, ਆਹ ਬਣੂ, ਉਹ ਬਣੂ। ਤਾਂ ਚਲੋ ਉਹ ਚੀਜ਼ਾਂ ਹੋਈਆਂ। ਮੈਂ ਉਹਦੇ ਕੋਲ ਗਈ ਤੇ ਮੈਂ ਕਿਹਾ ਵੀ ਕੁਛ ਨਹੀਂ ਹੋਇਆ ਤੇ ਤੂੰ ਆਹ ਤੇ ਜ਼ਰੂਰ ਹੋ ਗਿਆ। ਤੇ ਉਹਨੇ ਮੈਨੂੰ ਦੱਸਿਆ ਕਿ ਇਹ ਐਸਟ੍ਰੋਲੋਜੀ ਕਰਕੇ ਹੋਇਆ, ਆਹ ਗ੍ਰਹਿ ਦੀ ਦਸ਼ਾ ਚੱਲੀ, ਇਸ ਕਰਕੇ ਆਹ ਹੋਇਆ। ਮੈਂ ਉਹਨੂੰ ਦੱਸਿਆ ਵੀ ਅੱਛਾ ਇਹਦੇ ਕਰਕੇ ਹੋਇਆ। ਉਹ ਕਹਿੰਦਾ ਹਾਂ। ਮੈਂ ਕਿਹਾ ਇਹ ਕੀ ਕਰਦੇ ਆ? ਕਹਿੰਦਾ ਇਹੀ ਸਾਰਾ ਕੁਝ ਕਰਦੇ ਆ। ਮੈਂ ਕਿਹਾ ਜੇ ਇਹ ਕਰਦੇ ਆ ਤਾਂ ਫਿਰ ਇਹਨਾਂ ਨੂੰ ਫੜਦੇ ਆ। ਤੇ ਫਿਰ ਉਹੀ ਕੰਪਿਊਟਰ ਵਾਲਾ ਦਿਮਾਗ, ਕਿਉਂਕਿ ਇੰਜੀਨੀਅਰਿੰਗ ਕੰਪਿਊਟਰ ਦੀ ਕੀਤੀ ਹੋਈ ਸੀ, ਬਸ ਮੈਂ ਜਿਉਂ ਕਿਤਾਬਾਂ ਪੜ੍ਹੀਆਂ ਜੀ, ਜਿਉਂ ਪੜ੍ਹੀਆਂ, ਸਭ ਦੇ ਟੇਵੇ ਲੈ ਕੇ ਬਹਿ ਜਾਣਾ, ਬਸ ਇਹੀ ਦੇਖੀ ਜਾਣਾ, ਆਹ ਗ੍ਰਹਿ ਆਹ ਕਰਦਾ, ਅੱਛਾ ਇੱਥੇ ਬੈਠਾ ਹੋਵੇ ਆਹ ਕਰਦਾ, ਤਾਂ ਇਹਦੇ ਨਾਲ ਆਹ ਹੋਇਆ। ਬਸ ਉਹ ਕੋਖੀ ਦਿਮਾਗ ਵਾਂਗੂ ਨਾ ਫਿਰ ਮੈਂ ਮਤਲਬ ਮੰਨ ਲਓ ਕਿ ਐਸਟ੍ਰੋਲੋਜੀ ਦੇ ਵਿੱਚ ਹੀ ਵੜ ਗਈ, ਜਿਹਨੂੰ ਆਪਾਂ ਕਹਿੰਦੇ ਆ ਪੜ੍ਹੀ। ਪਰ ਬੜਾ ਮੈਨੂੰ ਹੈਰਾਨੀ ਹੋਈ ਕਿ ਸੱਚੀ ਸਟਾਰ ਵਰਕ ਕਰਦੇ ਆ ਔਰ ਇਹ ਪ੍ਰੈਕਟੀਕਲੀ ਤੌਰ ਤੇ ਕਰਦੇ ਆ ਔਰ ਬਹੁਤ ਸਟਰੋਂਗਲੀ ਕਰਦੇ ਆ। ਹਰ ਚੀਜ਼ ਵਕਤ ਤੋਂ ਪਹਿਲਾਂ ਤੇ ਕਿਸਮਤ ਜ਼ਿਆਦਾ ਮਿਲਦੀ ਨਹੀਂ ਹੈ, ਤੇ ਜਦੋਂ ਵਕਤ ਆਉਣਾ ਨਾ ਉਦੋਂ ਕੋਈ ਖੋ ਹੀ ਨਹੀਂ ਸਕਦਾ। ਤੇ ਵਕਤ ਦਾ ਇੰਤਜ਼ਾਰ ਸਾਡੇ ਕੋਲ ਹੁੰਦਾ ਕੋਈ ਨਹੀਂ, ਜਿਸ ਕਰਕੇ ਅਸੀਂ ਪਰੇਸ਼ਾਨ ਰਹਿੰਦੇ।
ਜੇ ਇਹ ਸੱਚ ਹੈ ਤਾਂ ਫਿਰ ਗੁਰੂ ਸਾਹਿਬਾਨਾਂ ਨੇ ਕਿਉਂ ਇਹਨੂੰ ਅਪਣਾਇਆ ਨਹੀਂ?
ਨਹੀਂ, ਇਹ ਨਹੀਂ ਕਹਿ ਸਕਦੇ ਆਪਾਂ ਗੁਰੂ ਸਾਹਿਬਾਨ ਨੇ ਅਪਣਾਇਆ ਨਹੀਂ ਹੈ। ਠੀਕ ਹੈ, ਆਪਣਾ ਇੱਕ ਅਲੱਗ ਆਪਣੀ ਸੋਚ ਬਣਦੀ ਹੈ, ਆਪਣਾ ਇੱਕ ਧਰਮ ਨੂੰ ਪ੍ਰੈਫਰ ਦਿੰਦੇ ਹਾਂ, ਦੇਣਾ ਚਾਹੀਦਾ। ਪਰ ਕਰਮ ਜਿਹੜਾ ਹੈ ਨਾ ਸਾਡਾ, ਕਰਮ ਪ੍ਰਧਾਨ ਹੁੰਦਾ ਹੈ, ਕਰਮ ਨਾਲ ਹੀ ਸਾਡਾ ਧਰਮ ਜੁੜ ਜਾਂਦਾ।
ਹੂੰ
ਜਿੱਦਾਂ ਦੀ ਸਾਡੀ ਨੀਅਤ ਉਦਾਂ ਦੇ ਸਾਡੇ ਕਰਮ। ਹੁਣ ਦੇਖੋ ਤੁਸੀਂ, ਮੈਂ ਤੁਹਾਨੂੰ ਹੁਣ ਦੱਸਦੀ ਹਾਂ, ਆਪਾਂ ਇਸ ਧਰਮ 'ਚ ਆ। ਬਾਬੇ ਨਾਨਕ ਨੂੰ ਕਿਹਾ ਸੀ, ਜਿਹੜੇ ਪੰਡਤ ਨੂੰ ਉਹਨਾਂ ਨੇ ਬੁਲਾਇਆ ਸੀ ਤੇ ਵੀ ਇਹ ਬਾਬਾ ਨਾਨਕ ਜਿਹੜਾ ਇਹ ਪੈਦਾ ਹੋਏ ਬੱਚਾ ਸੀ ਜਦੋਂ, ਤਾਂ ਉਹ ਪੰਡਤ ਨੇ ਕਿਹਾ, ਸ਼ਾਇਦ ਉਹਨਾਂ ਦਾ ਨਾਮ ਦਿਆਲ ਸਿੰਘ, ਦਿਆਲ ਸੀ ਕੋਈ ਪੰਡਤ ਹੈ ਨਾ, ਉਹਨਾਂ ਨੇ ਕਿਹਾ ਵੀ ਇਹ ਤਾਂ ਰੱਬੀ ਨੂਰ ਹੈ। ਉਹਨੂੰ ਕਿਵੇਂ ਪਤਾ ਲੱਗਿਆ ਰੱਬੀ ਨੂਰ? ਕੁਛ ਤਾਂ ਦੇਖਿਆ, ਕੋਈ ਰੱਬ ਥੋੜਾ ਸੀ ਉਹ ਪੰਡਤ, ਕੁਛ ਤਾਂ ਦੇਖਿਆ ਹੀ ਹੋਇਆ ਉਹਨੇ। ਤਾਂ ਇਹਦਾ ਮਤਲਬ ਇਹ ਚੀਜ਼ ਤਾਂ ਹੈ ਨਾ। ਜੇ ਬਾਬੇ ਨਾਨਕ ਨੇ ਬੜੇ ਤਰਕ ਨਾਲ ਤੇ ਬੜੇ ਲੌਜੀਕ ਨਾਲ ਆਪਣੇ ਬਾਬਾ ਜੀ ਨੇ ਜਵਾਬ ਦਿੱਤਾ ਸੀ ਕਿ ਮੈਂ ਜਨੇਊ ਪਾਉਣਾ ਨਹੀਂ ਹੈ, ਮੈਨੂੰ ਇਹਦਾ ਤਰਕ ਤੇ ਲੌਜੀਕ ਦੱਸੋ। ਇਹੀ ਤਾਂ ਕਰਕੇ ਮਨਾ ਕੀਤਾ ਸੀ। ਜਦੋਂ ਅਸੀਂ ਤਰਕ ਤੇ ਲੌਜੀਕ ਦੱਸਦੇ ਹਾਂ ਤਾਂ ਉਹ ਸਾਇੰਸ ਬਣਦੀ ਆ। ਉਹਦੇ ਕੋਲ ਹੈ ਨਹੀਂ ਸੀ ਉਹਦਾ ਜਵਾਬ। ਤਾਂ ਠੀਕ ਆ, ਧਾਗੇ ਪਾਉਣ ਨਾਲ, ਤਵੀਤ ਪਾਉਣ ਨਾਲ, ਚੀਜ਼ਾਂ ਪਾਉਣ ਨਾਲ ਥੋੜਾ ਕੁਛ ਹੋਣਾ। ਤੇ ਅਸੀਂ ਕੀ ਕਰਦੇ ਹਾਂ, ਅਸੀਂ ਆਪਣੇ ਧਰਮ ਨੂੰ ਪ੍ਰੈਫਰ ਦਿੰਦੇ ਹਾਂ, ਦੇਣਾ ਚਾਹੀਦਾ, ਮੰਨਣਾ ਚਾਹੀਦਾ, ਪਰ ਨਾਲ ਕਰਮ ਹੈ, ਨੀਅਤ ਹੈ, ਪਰਵਰਿਸ਼ ਹੈ, ਸੋਚ ਹੈ। ਜੇ ਸਾਡੀ ਸੋਚ ਸਹੀ ਨਹੀਂ ਹੈ, ਸਾਡੇ ਸਟਾਰ ਹੀ ਸਾਡੀ ਸੋਚ ਬਣਾਉਂਦੇ ਆ। ਇੱਕ ਪਰਿਵਾਰ ਦੇ ਵਿੱਚ ਚਾਰ ਜੀ ਨੇ, ਇੱਕ ਮਾਂ ਨੇ ਚਾਰ ਬੱਚੇ ਪੈਦਾ ਕੀਤੇ ਆ, ਚਾਰਾਂ ਦੀ ਸੋਚ ਹੀ ਇੱਕ ਨਹੀਂ।
ਹੂੰ
ਕਿਉਂ ਨਹੀਂ ਗੀ ਫਿਰ? ਪਰਿਵਾਰ ਵੀ ਇੱਕੋ ਹੀ ਹੈ, ਪਰਵਰਿਸ਼ ਵੀ ਉਦਾਂ ਹੀ ਹੋ ਰਹੀ ਹੈ, ਸਿੱਖਿਆ ਵੀ ਉਦਾਂ ਹੀ ਦਿੱਤੀ ਗਈ ਹੈ। ਇੱਕ ਬਹੁਤ ਅੱਪ ਚਲਾ ਗਿਆ, ਇੱਕ ਵਿਚਾਰਾ ਉੱਥੇ ਹੀ ਬੈਠਾ।
ਕਿਉਂ?
ਸਟਾਰ ਨੇ ਬਈ, ਕਿਸਮਤ ਹੈ ਬਈ ਉਹਦੀ, ਉਹਦੇ ਕਰਮ ਨੇ, ਉਹਦਾ ਵਕਤ ਹੈ। ਵੀ ਦੇਖੋ, ਕਰਮ ਨੇ ਤੁਹਾਨੂੰ ਜਨਮ ਦੇ ਦਿੱਤਾ।
ਹੂੰ
ਆਪਾਂ ਪਿਛਲੇ ਜਨਮ ਦੀ ਗੱਲ ਕਰਦੇ ਹਾਂ, ਹਨਾ? ਜਨਮ ਦਿੱਤਾ ਇੱਕ ਪਰਿਵਾਰ 'ਚ, ਪਰ ਕਿਸਮਤ ਅਲੱਗ-ਅਲੱਗ ਦਿੱਤੀ। ਤੇ ਇੱਕ ਤਰੱਕੀਆਂ 'ਚ ਬੈਠਾ, ਸਭ ਤੋਂ ਸੁਖੀ ਆ, ਪਰਿਵਾਰ ਵੀ ਹੈ। ਦੂਜਾ ਵਿਚਾਰਾ ਆਰਾਮ ਨਾਲ, ਦੋ ਦੁਕਾਨਾਂ ਬਣੀਆਂ ਹੋਈਆਂ, ਮੰਨ ਲਓ ਤੁਹਾਨੂੰ ਇੱਕ ਐਗਜ਼ਾਮਪਲ ਹੋਰ ਦਿੰਨੀ ਆ, ਦੋ ਭਾਈਆਂ ਦੀਆਂ ਦੋ ਦੁਕਾਨਾਂ ਨੇ, ਬਾਪ ਇੱਕ ਹੈ, ਮਾਂ ਇੱਕ ਹੈ, ਇੱਕ 'ਚ ਰਸ਼ ਪਿਆ, ਦੂਜੇ 'ਚ ਕੋਈ ਜਾਂਦਾ ਕਿਉਂ ਨਹੀਂ? ਇਹ ਕੀ ਹੈ?
ਫਿਰ ਉਹ ਮਿਹਨਤ ਹੈ ਕਿ ਕਿਸਮਤ ਹੈ?
ਉਹ ਸਟਾਰ ਨੇ ਜੀ ਤੁਹਾਡੇ, ਉਹ ਕਿਸਮਤ ਹੈ ਤੁਹਾਡੀ, ਉਹ ਵਕਤ ਹੈ ਤੁਹਾਡਾ। ਜਦੋਂ ਹੋ ਸਕਦਾ ਦੂਜੇ ਦਾ ਚੱਲੇ ਤੇ ਉਧਰ ਵੀ ਕੱਖ ਨਾ ਰਵੇ, ਇਹ ਵੀ ਕੋਈ ਪੱਕਾ ਨਹੀਂਗਾ। ਪਰ ਗੱਲ ਵਕਤ ਚੱਲਣ ਦੀ ਹੈ, ਗੱਲ ਸਟਾਰ ਚੱਲਣ ਦੀ ਹੈ। ਕਈ ਵਾਰੀ ਕੀ ਹੁੰਦਾ, ਮੈਂ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ, ਮੈਂ ਕਈਆਂ ਦੇ ਟੇਵੇ ਦੇਖੇ ਆ। ਹੁਣ ਇੱਕ ਕੋਈ ਆਇਆ ਤੇ ਉਹਦਾ ਸ਼ੁੱਕਰ ਉੱਚਦਾ। ਉਹ ਕਹਿੰਦਾ ਮੈਨੂੰ ਕਈ ਪੰਡਤਾਂ ਨੇ ਕਿਹਾ ਤੇਰਾ ਸ਼ੁੱਕਰ ਉੱਚਦਾ। ਹੁਣ ਉਹਦੀ ਸ਼ੁੱਕਰ ਦੀ ਦਸ਼ਾ ਚੱਲਣੀ ਆ ਜੀ ਜਦੋਂ ਉਹਨੇ 63 ਸਾਲ ਦਾ ਹੋਣਾ, ਤਾਂ ਉਹਨੇ ਉਦੋਂ 63 ਸਾਲ ਦੇ ਹੋ ਕੇ ਦੱਸੋ ਸ਼ੁੱਕਰ ਦਾ ਕੀ ਕਰਨਾ?
ਪੰਡਤਾਂ ਨੇ ਕੀ ਕਿਹਾ? ਤੂੰ ਬੜੇ ਭਾਗ ਵਾਲਾ, ਤੇਰਾ ਸ਼ੁੱਕਰ ਉੱਚ ਦਾ। ਉੱਚ ਦਾ ਸ਼ੁੱਕਰ ਕੀ ਕਰੂਗਾ? ਜਦੋਂ ਉਹਦੀ ਦਸ਼ਾ ਚੱਲੂ ਉਦੋਂ ਹੀ ਕੰਮ ਕਰੂ। ਗੱਲ ਲੌਜਿਕ ਦੀ ਹੈ। ਫਿਰ ਉਹੀ ਗੱਲ ਮੈਂ ਕਹਿੰਦੀ ਆ ਕਿ ਜਿੱਥੇ ਤਰਕ ਹੈ ਉੱਥੇ ਸਹੀ ਹਿਸਾਬ ਨਾਲ ਕੀਤਾ ਗਿਆ ਹਿਸਾਬ ਕਿਤਾਬ। ਦੁਨਿਆਵੀ ਚੀਜ਼ਾਂ ਨੇ ਜੀ, ਇਹ ਦੁਨਿਆਵੀ ਦਾਅਵਾ ਹੈ, ਦੈਵੀ ਕੁਛ ਨਹੀਂ ਹੈ, ਇਹ 'ਚ ਸ਼ਕਤੀ ਕੁਛ ਨਹੀਂ ਹੈ।
ਨਹੀਂ ਹੈ।
ਜੋਤਿਸ਼ ਨਾ ਸ਼ਕਤੀ ਕੀ ਕੀ ਕਰ ਸਕਦੇ ਹੋ ਤੁਸੀਂ? ਆਪਣਾ ਨਹੀਂ ਬਦਲ ਸਕਦੇ, ਦੂਜੇ ਦਾ ਕੀ ਬਦਲੋਗੇ? ਆਪ ਜੋ ਪ੍ਰਕਿਰਤੀ ਹੈ, ਜੋ ਕੁਦਰਤ ਹੈ, ਜੋ ਪਾਵਰ ਕੁਦਰਤ 'ਚ ਹੈ, ਹਨਾ, ਆਪਾਂ ਉਹਦੇ ਅੰਦਰ ਜਨਮ ਲਿਆ ਇਸ ਧਰਤੀ ਤੇ, ਤੇ ਅਸੀਂ ਉਹਦੇ ਅੰਦਰ ਹੀ ਰਹਿ ਸਕਦੇ।